ਆ ਵੀਡੀਓ ਬਣਾਣੀ ਪਹਿਲਾਂ। ਕਵਿਤਾ, ਚੱਲ ਖਾਓ ਰੋਟੀ। ਚਲੋ ਚਲੋ, ਨਿਆਣਿਆਂ ਨੂੰ ਪਾ ਦੇ ਪਹਿਲਾਂ। ਪ੍ਰਦੀਪ, ਚੱਲ, ਬੱਚਿਆਂ ਨੂੰ ਪਾਓ ਰੋਟੀ ਪਹਿਲਾਂ ਸਾਰੇ।
ਮੈਂ ਨਾ ਮੇਰੇ ਜਵਾਕਾਂ ਨੂੰ ਲੈ ਜਾ। ਨਹੀਂ, ਮੈਂ ਉਹਨੂੰ ਚੌਲ
ਨਾ ਕਰ ਲਾ, ਚਲ। ਜਰਾਬਾਂ ਪਾ ਦੇ ਨਾ, ਜਰਾਬਾਂ। ਪੂਨਮ ਨੂੰ ਜਰਾਬਾਂ ਦੇ, ਛੋਟੀ ਨੂੰ ਜਰਾਬਾਂ ਪਾ ਦੇ। ਇੱਧਰ ਦੇਖ ਮੇਰੇ ਕੰਨੀ, ਮਾਸੀ ਕੰਨੀ ਦੇਖ। ਹਾਂ, ਮਾਸੀ ਨੂੰ ਸਤਿ ਸ਼੍ਰੀ ਅਕਾਲ ਕੀਤੀ? ਸਤਿ ਸ਼੍ਰੀ ਅਕਾਲ ਕਰ। ਸਤਿ ਸ਼੍ਰੀ ਅਕਾਲ। ਰੋਟੀ ਖਾ ਮੇਰਾ ਪੁੱਤ, ਰੋਟੀ ਖਾ। ਚੌਲ। ਤੂੰ ਕੀਤੀ ਮਾਸੀ ਨੂੰ ਸਤਿ ਸ਼੍ਰੀ ਅਕਾਲ?
ਜਾਂ ਫਿਰ ਮੈਂ ਪਾ ਕੇ ਲੈ ਕੇ ਇੱਕ ਪਲੇਟ।
ਐਨੇ ਨਹੀਂ ਕੀਤੀ ਸਤਿ ਸ਼੍ਰੀ ਅਕਾਲ ਮਾਸੀ ਨੂੰ, ਭੁੱਲ ਗਿਆ। ਸਤਿ ਸ਼੍ਰੀ ਅਕਾਲ।
ਦੀਦੀ।
ਹਾਂ।
ਆ ਲੈ ਦੋ ਉੱਥੇ। ਚਲੋ, ਦਹੀਂ ਲੈਣਾ ਪੁੱਤ ਕਿ ਹੋਰ ਕੁਛ?
ਨਾ, ਇਹ ਕਹਿੰਦਾ ਦਹੀਂ ਨਾਲ ਹੀ ਖਾ।
ਹੋਰ ਦਹੀਂ।
ਇਕੱਠੇ ਖਾਂਦੇ ਆ, ਬੱਚਿਆਂ ਨੂੰ ਖਾ ਲੈਂਦੇ, ਮੈਂ ਕਿਹਾ ਫਿਰ ਖਾਂਦੇ ਆ। ਚਾਵਲ, ਚਾਵਲ, ਚਾਵਲ। ਤੂੰ ਕਵਿਤਾ ਨੇ ਖਾਣੀ ਨਹੀਂ ਰੋਟੀ?
ਹਾਂਜੀ ਹਾਂਜੀ।
ਚੁਗਲੀਆਂ ਚੁਗਲੀਆਂ।
ਦਾਲ ਪੁੱਤ ਅੰਦਰ ਆ।
ਨਹੀਂ, ਉਹ ਆ।
ਹਾਂ, ਅੱਛਾ।
ਮੰਜੂ, ਰੋਟੀ ਗੋਲ ਗੋਲ ਬਣਾ ਰਹੀ ਹੈ।
ਜਿੱਦਾਂ ਦੀ ਬਣ ਗਈ।
ਪ੍ਰੀਤੀ, ਫੜੀ ਮਾੜਾ।
ਪੂਜਾ, ਗੋਲ ਗੋਲ ਬਣਾ ਰਹੀ ਹੈ ਰੋਟੀ।
ਹਾਂਜੀ ਹਾਂਜੀ, ਐਨ ਗੋਲ।
ਗੋਲ ਗੋਲ, ਠੀਕ ਹੈ।
ਸਹੀ ਹੈ।
ਹੋਰ ਸੁਣਾਓ ਭੈਣੋ?
ਬਹੁਤ ਵਧੀਆ, ਤੁਸੀਂ
ਮੇਰੇ ਘਰੇ ਕਦ ਆਣਾ? ਇਹ ਮੇਰੀ ਭੈਣਾਂ।
ਕੱਲ ਨੂੰ ਆ ਜਾਂਦੇ ਆ।
ਜ਼ਰੂਰ।
ਇਹ ਵੀਡੀਓ ਆ ਗਵਾਹ ਸਬੂਤ।
ਗਵਾਹ ਹੈ, ਦੇਖੋ, ਜੇ ਨਾ ਆਈਆਂ ਨਾ।
ਹਾਂ।
ਇਹ ਇਹ ਆ ਰਹੀਆਂ ਕੜਛੀ ਕੁੱਠੀਆਂ ਜੀ ਆ ਰਹੀਆਂ, ਰੁਕ ਜਾਓ ਭਰਾਵੋ। ਔਰ ਨਾ ਮੇਰਾ ਤਾਂ ਮੂੰਹ ਹੀ ਨਹੀਂ ਆਉਂਦਾ, ਕੜਛੀਆਂ ਹੀ ਆਈ ਜਾਂਦੀਆਂ। ਤੂੰ ਕਦ ਆਣਾ? ਤੇ ਪੜੋਸਣ ਨਹੀਂ ਦੇਖੀ, ਪੜੋਸਣ ਆ ਸਾਡੀ, ਇਹ ਇਹ ਵਿਚਾਰੀ ਨੇ ਸਾਬਾ ਤੋਂ ਚਲੇ ਜਾਣਾ ਸ਼ਨੀਵਾਰ ਨੂੰ।
ਮੇਰਾ ਟਾਈਮ ਹੀ ਵਿਚਾਰੀ ਥੋੜਾ ਲੈ ਕੇ ਆਈ ਹੈ।
ਨਹੀਂ, ਤੇਰੇ ਕੋ ਬਾਹਰ ਮੁ ਰਹੀ ਆ ਮੈਂ। ਕਿੱਥੇ ਆ? ਤਾਂ ਰਹਿੰਦੀ ਆ ਇੱਧਰ।
ਨਾਲ ਦਾ ਹੀ ਘਰ ਆ।
ਜ਼ਰੂਰ ਆ ਜੀ, ਆ ਜੀ, ਕੋਈ ਚੱਕਰ ਨਹੀਂ।
ਉਧਰ ਹੀ ਪਾ ਕੇ ਦੋ ਕੇ ਰੱਖਦੇ ਨੇ ਅਸੀਂ। ਇੱਥੇ ਵੀ ਕਰ ਦੇ ਬੰਦਾ ਲੈ ਜਾਊਗਾ। ਪਤਾ ਨਹੀਂ ਹੈ ਕਿ ਤੇਰੇ ਦੋਨੇ ਪਾਸੇ ਮੈਂ ਕਿਹਾ ਇੱਥੇ ਬਹਿ ਕੇ ਖਾ ਲੈਣੀ, ਇੱਥੇ ਲੱਗਾ ਹੋਇਆ ਟੇਬਲ ਨਾ।
ਚਲੋ।
ਫਿਰ ਦੇ ਦੇ ਪੂਨਮ ਨੂੰ, ਕਹਿ ਦੋ ਫਿਰ।
ਉਹਨੇ ਆਪੇ ਕਰ ਲੈਣਾ ਤੁਹਾਡੇ ਯਹਾਂ ਤੇ ਔਰਤਾਂ ਨੂੰ ਉੱਪਰ ਜਾਣਾ ਪੈਣਾ।
ਕਿੰਨੀ ਵਧੀਆ ਰੌਣਕ ਲੱਗੀ ਹੋਈ ਹੈ, ਲੱਗਦਾ ਸਾਡਾ ਪੰਜਾਬ। ਆਂਦੀ ਹੈ ਯਾਦ ਪੰਜਾਬ ਵਾਂਗੂ ਬੈਠੇ ਆ ਜਿਸ ਤਰ੍ਹਾਂ। ਸਹੀ ਗੱਲ ਹੈ, ਮਿੰਨੀ ਪੰਜਾਬ, ਮਿੰਨੀ ਪੰਜਾਬ, ਸਹੀ ਗੱਲ ਹੈ। ਪ੍ਰਸ਼ਾਦੇ ਬਣ ਰਹੇ, ਪ੍ਰਸ਼ਾਦੇ ਉਧਰ ਵੀ ਘੁਮਾ ਲੈ ਮਾੜੇ।
ਉਧਰ ਮੈਂ ਚੱਲ ਛੱਡ।
ਹੈ।
ਗੱਲ ਨਹੀਂ ਬਣੀ। ਆ ਰੋਟੀ ਖਾ ਲਓ। ਮਨ ਮਾਰਨਾ ਪੈਂਦਾ। ਅਸਾਂ ਤਿੰਨ ਰਹਿ ਗਏ।
ਮਾਰੇ ਪਾਣੀ ਪੈ ਗਿਆ, ਦੁਖਣ ਲੱਗ ਪਿਆ ਸਾਨੂੰ।
ਬਹਿ ਜਾ ਫਿਰ,
ਬਹਿ ਗਈਆਂ ਆ ਸਾਰਾ ਦਿਨ।
ਉਸ ਤਾਂ ਕੰਮ ਵੀ ਕਰਕੇ ਆਏ ਹੁਣ।
ਬਹਿ ਜਾ, ਬਹਿ ਜਾ।
ਚੜ ਗਈ ਆ ਬਸ।
ਮੈਂ ਤਾਂ ਇਸੇ ਲਈ ਘਰਾੜੇ ਵੱਜਦੇ ਹੁੰਦੇ ਆ।
ਕਿੰਨਾ ਟਾਈਮ ਹੋ ਗਿਆ? ਦਸ ਵੱਜ ਗਏ,
ਹੋਰ ਸਾਢੇ ਦਸ
ਸਾਢੇ ਦਸ। ਮੈਂ ਵੀ ਸੋ ਜਾਂਦੀ ਆ।
ਘਰਾੜੇ ਵੱਜਦੇ ਹੁੰਦੇ ਆ।
ਚੱਲ ਸਵੇਰੇ ਉੱਠ ਕੇ ਕੰਮ ਤੇ ਜਾਓ।
ਮੈਂ ਵੀ ਚੱਲ ਹੁਣ ਤੱਕ ਪਨੀਨਾ ਲਈ ਆ, ਉਹ ਘਰੇ ਉਹ ਖਾ ਕੇ ਆਈ ਆ।
ਹੂੰ
ਬਾਰਾਂ ਸਾਢੇ ਬਾਰਾਂ ਵਜੇ ਲਈ ਆ, ਇੱਕ ਪੰਜ ਵਜੇ ਲਈ ਆ।
ਇੱਕ ਇੱਕ ਪੈਗ, ਇੱਕ ਇੱਕ ਪੈਗ ਮਾਰੋ, ਕੰਡੇ ਤੇ ਹੋ ਜਾਣੇ।
ਨਹੀਂ, ਮੈਨੂੰ ਇਕਬਾਲ ਕਹਿੰਦੇ ਹੁੰਦੇ ਆ, ਮੈਨੂੰ ਇਕਬਾਲ ਕਹਿੰਦੇ ਹੁੰਦੇ, ਕਹਿੰਦੇ ਪੈਕ ਗਰਮ ਕਰਕੇ ਵਾਈਨ ਦਾ ਲਾ ਲਿਆ ਕਰ।
ਵੀਡੀਓ ਚੱਲ ਰਹੀ ਆ ਆਪਣੀ, ਚੰਗਾ।
ਹਾਏ, ਮੇਰੀ ਵੀ ਵੀਡੀਓ ਵਾਲੀਆਂ ਗੱਲਾਂ ਵਿੱਚ ਵਾਈਨ ਵਾਲੀਆਂ ਗੱਲਾਂ।
ਹੈ
ਆਹ ਦੇਖ ਲਓ, ਵਿਚਾਰੀ ਸਾਡੀ ਭੈਣ ਇੰਗਲੈਂਡ ਤੋਂ ਆਈ ਹੈ ਭਾਂਡੇ ਤੋਂ ਵਾ- ਦੇਖੀ ਚਾਰ ਦਿਨ ਵਾਸਤੇ ਆਈ ਹੈ, ਸਾਲ ਦਾ ਮੁੰਡਾ ਛੱਡ ਕੇ ਆਈ ਹੈ ਵਿਚਾਰੀ।
ਲੈ ਕਹਿੰਦੀ ਲੈ। ਤਿੰਨ ਦਿਨ ਲਈ ਸਿਰਫ।
ਬਸ ਕੱਲ ਉਤਰੀ ਹੈ ਸ਼ਾਮ ਨੂੰ ਸੱਤ, ਅਹ, ਕਿੰਨੇ ਵਜੇ ਉਤਰੀ ਹੈ?
ਰਾਤੀ ਨੌ ਵਜੇ, ਸਾਢੇ ਦਸ।
ਸਾਡੇ ਦੇਖ ਲੈ, ਸਵੇਰੇ ਉੱਠ ਕੇ ਵਿਚਾਰੀ ਨੂੰ ਕੰਮ ਲਾਤਾ, ਮੈਂ ਆਈ ਲੱਗੀ ਹੋਈ
ਹਾਂ, ਸਾਢੇ ਦਸ ਘਰ ਆਈ ਆ। ਆ ਦੇਖ ਲਾ, ਦੇਖ ਲਾ।
ਪੋਚੇ ਲਾ ਰਹੀ ਸੀ।
ਪੁੱਛ
ਆਹ ਦੇਖ ਲੈ ਭੈਣਾਂ ਦਾ, ਦੇਖ ਲੈ ਕਿਵੇਂ। ਮੈਂ ਤਾਂ ਮੈਂ ਤਾਂ ਆਪ ਕਹਿੰਦੀ ਮੇਰੀ ਤਾਂ ਕੋਈ ਭੈਣ ਵੀ ਨਹੀਂ ਹੈਗੀ।
ਆਪ ਟੈਲਣ ਡਈ ਆ ਉਹ ਦੇਖ।
ਆਹ ਦੇਖ, ਆਹ ਦੇਖੀ, ਆਹ ਘੱਗਰਾ ਜਿਹਾ ਪਾਈ ਦੇਖ ਤਾਂ ਆ ਨਾਲੇ ਨਾ, ਮੇਰੀ ਗੱਲ ਸੁਣ ਮੰਜੂ, ਘੱਗਰਾ ਲੈ ਕੇ ਆਈ ਉਹਦੇ ਵਾਸਤੇ, ਇਹ ਲੈ ਕੇ ਆਈ ਹੈ।
ਆ ਕਿਹੜਾ ਵਾ? ਅੱਛਾ ਲੈ।
ਹਾਂ, ਸਾਡੀ ਇੱਕ ਭੈਣ ਪੂਜਾ, ਦੇਖੀ ਕੜਾਈ ਕਿੰਨੀ ਚਿੱਟੀ ਕੱਢਤੀ ਇਹਨੇ।
ਕਾਲੀ ਆ, ਕਾਲੀ ਕੜਾਈ।
ਮੈਂ ਤਾਂ ਸੋਚਿਆ ਚਿੱਟੀ ਕਰਤੀ।
ਕਾਲਾ ਰੰਗ ਹੈ ਵਿਚਾਰੀ ਦਾ।
ਕਾਲਾ ਰੰਗ ਆਏ ਹਾਏ। ਪਤਾ ਇਹਨੇ ਕਾਲੇ ਇਹ ਕਾਲੇ ਰੰਗ ਨੇ ਕਿੰਨਾ ਸਾਥ ਦਿੱਤਾ ਕੱਲ ਦਾ।
ਅਰੇ ਮੈਂ ਕੂੜਾ ਸੱਟਦੀ ਫਿਰਦੀ ਆ।
ਸਾਰਾ ਕੁਝ ਇਹ ਤੇ ਹੀ ਤਿਆਰ ਹੋਇਆ ਸਾਡਾ। ਬਹੁਤ ਵਧੀਆ ਯਾਰ, ਪਕੌੜੇ ਪਕੌੜੇ, ਸਮੋਸੇ, ਸਬਜ਼ੀ ਸਭ ਇਹਦੇ ਤੇ।
ਇਹ ਆ ਵੀ ਨੇ ਸਾਰੇ ਨਹੀਂ ਗੱਲ ਹੁੰਦੇ, ਮਤਲਬ ਇੱਕ ਗੱਲ ਆ ਵੀ ਕੰਪਲੀਮੈਂਟ ਦੇਣ ਦਾ ਕੀ ਹੁੰਦਾ?
ਕਿਹੜੀ ਟੌਪਿਕ ਚੱਲ ਰਿਹਾ ਹੈ?
ਕੀ ਹੁੰਦਾ ਕੰਪਲੀਮੈਂਟ?
ਇਹ ਕਿਆ ਕਹਿੰਦੇ ਆ ਪ੍ਰਦੀਪ, ਟੌਪਿਕ ਕਾਹਦਾ ਚੱਲ ਰਿਹਾ?
ਅਸੀਂ ਕਹਿਣਾ ਸਾਡੀ ਬਹੂ ਚੰਗੀ ਆ ਬਸ। ਨੌ ਤੇ ਸੱਸ ਦਾ ਪਿਆਰ।
ਅੱਛਾ, ਪਿਆਰ, ਨੂੰਹ ਤੇ ਸੱਸ ਦਾ ਪਿਆਰ, ਚੁਗਲੀਆਂ ਚੁਗਲੀਆਂ।
ਕਈ ਨੌਹਾਂ ਦਾ ਵੀ ਆ ਵਿਚਾਰੇ। ਨਹੀਂ, ਚੁਗਲੀਆਂ ਨਹੀਂ ਕਰਦੇ ਆਪਾਂ, ਅ, ਵਰਤਮਾਨ ਜਿਹੜਾ ਸਮਾਂ ਚੱਲ ਰਿਹਾ ਉਹਨੂੰ ਦੇਖ ਕੇ ਗੱਲ ਕਰਦੇ।
ਹਾਂ, ਅੱਛਾ, ਦੱਸੋ ਮੈਨੂੰ ਵੀ, ਮੈਂ ਥੋੜਾ ਜਿਹਾ ਬੱਚਾ।
ਚਾਹੇ ਅੱਜ ਕੱਲ੍ਹ ਦੇਖ ਕਈ ਨੋਹਾਂ ਵੀ ਨਹੀਂ ਚੰਗੀਆਂ, ਕਈ ਦਾ- ਸੱਸਾਂ ਚੰਗੀਆਂ ਨੇ ਤਾਂ ਨੋਹਾਂ ਨਹੀਂ ਚੰਗੀਆਂ, ਕਈ ਨੋਹਾਂ ਚੰਗੀਆਂ ਤਾਂ ਸੱਸਾਂ ਚੰਗੀਆਂ।
ਹਾਂ, ਹੂੰ ਹੂੰ ਆਹੋ, ਸਹੀ ਗੱਲ ਹੈ,
ਮਸਾਂ ਹੀ ਕਰਮ ਵਾਲਿਆਂ ਨੂੰ ਜੁਗ ਨੂੰ ਜੁਗ ਮਿਲਦਾ।
ਇਹ ਤਾਂ ਹੈ।
ਮੇਰੀ ਹੈ ਹੀ ਨਹੀਂ ਵਿਚਾਰੀ, ਜੇ ਹੁੰਦੀ ਤਾਂ ਮੈਂ।
ਨਾ, ਮੇਰੀ ਸੱਸ ਤਾਂ ਚੰਗੀ ਹੈ।
ਨਹੀਂ, ਸਾਡੀ ਤਾਂ
ਹਾਂ, ਮੇਰੇ ਸੱਸ ਸਹੁਰਾ ਚੰਗੇ ਹੈ।
ਇਹਨਾਂ ਦੇ ਵੀ ਚੰਗੀ ਆ, ਮਮਤਾ ਦੇ ਵੀ ਚੰਗੀ ਆ। ਹਾਂ, ਉਹੀ ਕਹਿੰਦੀ ਆ ਨਾ ਵੀ ਕਈਆਂ ਦੇ ਬਹੁਤ ਚੰਗੇ ਵੀ ਨੇ, ਕਈ ਵਿਚਾਰੀਆਂ ਬਹੁਤ ਦੁਖੀ ਵੀ ਨੇ ਕੰਮ ਕਰਕੇ। ਆਪਾਂ ਤਾਂ ਕਿਸਮਤ ਵਾਲੇ ਆ ਵੀ ਆਪਾਂ ਮੇਰੇ ਤਾਂ ਥੱਕ ਜਾਈਏ ਆਪਾਂ।
ਸਹੀ ਗੱਲ ਹੈ। हाँ रि- रितु क्या तारीफ करेगी?
ਕਰੋ ਤਾਰੀਫ।
तारीफ कर रही है, चल।
ਨਹੀਂ, ਮੇਰੀ ਸੱਸ ਕਹਿੰਦੇ ਬਹੁਤ ਵਧੀਆ ਸੀ।
ਪੁੱਤ, ਤੇਰੀ ਸੱਸ ਕਿੰਜ ਦੀ ਹੈ?
ਮੇਰੀ ਸੱਸ ਹੈਂ? ਨੂਨ ਨਮਕ ਸਭ ਕੁਝ ਛੁਪਾ। ਮੇਰੇ ਨਾ ਮੇਰੀ ਮੇਰੀ ਸੱਸ ਦੀ ਹੁਣ ਤੱਕ ਜਿਹੜੇ ਆਂਢੀ ਗੁਆਂਢੀ ਨੇ, ਮੰਮਾ, उसकी सास ਡਬਲ ਟੀ-ਸ਼ਰਟ ਦੀ ਨਾ
ਉਹ ਦੇਖ ਵਿਚਾਰੀ ਕਿੱਥੇ ਖਾ ਰਹੀ ਹੈ ਰੋਟੀ ਮੇਰੀ ਸਹੇਲੀ। ਇਹ ਤੇਰੀ ਸੱਸ ਕੈਸੀ ਹੈ?
ਆਏ ਪਰ ਥੀ ਥੀ ਜਿਹੜਾ ਸੀ ਹੋ ਜਾਂਦਾ ਵਾ।
ਇਹ ਹਰੇ ਸੂਟ ਵਾਲੀ ਥੀ ਥੀ, ਹਾਂ ਸੱਚ, ਥੀ ਥੀ।
ਨਹੀਂ, ਉਹ ਨਾ ਉਹਦੇ ਨਾ
ਭਾਈ ਸੱਸ ਨੂੰਹ ਦਾ ਟੌਪਿਕ ਚੱਲ ਰਿਹਾ।
ਬਹੁਤ ਚੰਗੀ ਸੀ ਸਾਹਮਣੇ ਆ ਨਾਲ ਤੇਰਾ ਸਾਥ ਵੀ ਬਹੁਤ ਕੰਮ ਕਰਾਉਂਦੀ ਸੀ।
ਹਾਂ।